ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਅੱਜ ਮੈਨੂੰ ਸਵੇਰੇ ਆਦੇਸ਼ ਕੀਤਾ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਇਸ ਲਈ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਲੰਗਰ ਦੀ ਜਾਂ ਰਿਹਾਇਸ਼ ਦੀ ਲੋੜ ਹੋਵੇ, ਪ੍ਰਬੰਧ ਕੀਤੇ ਜਾਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ, ਚਾਹੇ ਉਹ ਪੰਜਾਬ 'ਚ ਹੈ, ਚਾਹੇ ਉਹ ਦੇਸ਼ 'ਚ ਕਿਤੇ ਵੀ ਆ, ਹਮੇਸ਼ਾ ਹੀ ਪਹਿਲ ਦੇ ਆਧਾਰ ਤੇ ਮਨੁੱਖਤਾ ਦੀ ਸੇਵਾ ਕਰ ਰਹੀ ਹੈ। ਪਿੱਛੇ ਜਿਹੇ ਪੰਜਾਬ 'ਚ ਹੜ੍ਹ ਵੀ ਆਏ ਸੀ ਪਿਛਲੇ ਸਾਲਾਂ 'ਚ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਥੇ ਸੰਗਤਾਂ ਨੂੰ ਹੜ੍ਹ ਦੇ ਪਾਣੀ ਵਿੱਚੋਂ ਕੱਢ ਕੇ ਬਾਹਰ ਸੁਰੱਖਿਅਤ ਪਹੁੰਚਾਇਆ, ਉੱਥੇ ਹੀ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਉੱਥੇ ਹੀ ਜਿਹੜੇ ਲੋਕਾਂ ਨੇ ਡੰਗਰ ਵੱਛਾ ਰੱਖਿਆ ਸੀ, ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ। ਹੁਣ ਵੀ ਅੱਜ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਆਦੇਸ਼ ਅਨੁਸਾਰ ਜਿਹੜੇ ਗੁਰਦੁਆਰਾ ਸਾਹਿਬਾਨ ਇਹ ਦਰਿਆਵਾਂ ਦੇ ਲਾਗੇ ਪੈਂਦੇ ਨੇ, ਜਿਸ ਤਰ੍ਹਾਂ ਸਤਲੁਜ ਦਰਿਆ ਆ ਜਾਂ ਬਿਆਸ ਦਰਿਆ ਆ ਜਾਂ ਇਧਰ ਰਮਦਾਸ ਵਾਲੇ ਪਾਸੇ ਦਰਿਆ ਵਾ, ਇਹਨਾਂ ਦਰਿਆਵਾਂ ਦੇ ਲਾਗੇ ਜਿਹੜੇ ਗੁਰਦੁਆਰੇ ਪੈਂਦੇ ਆ, ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਕਿ ਉਹ ਸੰਗਤਾਂ ਲਈ ਰਿਹਾਇਸ਼ ਅਤੇ ਲੰਗਰ ਦਾ ਪ੍ਰਬੰਧ ਕਰਨ। ਅਸੀਂ ਕੁਝ ਨੰਬਰ ਵੀ ਜਾਰੀ ਕਰ ਰਹੇ ਹਾਂ, ਜਿਸ ਕਿਸੇ ਨੂੰ ਵੀ ਲੋੜ ਪਵੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰ ਲਵੇ। ਸ਼੍ਰੋਮਣੀ ਗੁਰਦੁਆਰਾ ਕਮ- ਪ੍ਰਬੰਧਕ ਕਮੇਟੀ ਦਾ ਇੱਕੋ ਹੀ ਟੀਚਾ, ਮਨੁੱਖਤਾ ਦੀ ਸੇਵਾ, ਚਾਹੇ ਉਹ ਐਜੂਕੇਸ਼ਨ ਰਾਹੀਂ ਹੋਵੇ, ਚਾਹੇ ਉਹ ਵਿਦ ਮੈਡੀਕਲ ਦੇ ਰਾਹੀਂ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਦੇਸ਼ 'ਚ ਚਾਹੇ ਵਿਦੇਸ਼ ਤੋਂ ਬਾਹਰ ਵੀ ਕਿਤੇ ਲੋੜ ਪੈਂਦੀ ਰਹੀ ਹੈ ਤੇ ਮਨੁੱਖਤਾ ਦੀ ਸੇਵਾ ਕਰਨ ਲਈ ਅੱਗੇ ਆਉਂਦੀ ਰਹੀ ਹੈ। ਜਿਸ ਤਰ੍ਹਾਂ ਨੇਪਾਲ 'ਚ ਹੜ੍ਹ ਆਇਆ ਸੀ, ਉੱਥੇ ਵੀ ਸ਼੍ਰੋਮਣੀ ਕਮੇਟੀ ਨੇ ਪਹੁੰਚ ਕੇ ਸੰਗਤਾਂ ਦੀ ਸੇਵਾ ਕੀਤੀ ਸੀ। ਜੰਮੂ ਕਸ਼ਮੀਰ 'ਚ ਹੜ੍ਹ, ਸ਼੍ਰੀਨਗਰ ਹੜ੍ਹ ਆਇਆ ਸੀ, ਉਦੋਂ ਵੀ ਉੱਥੇ ਪਹੁੰਚ ਕੇ ਸੇਵਾ ਕੀਤੀ। ਚਾਹੇ ਗੁਜਰਾਤ 'ਚ ਭੁਚਾਲ ਆਇਆ, ਚਾਹੇ ਹੇਮਕੁੰਟ ਸਾਹਿਬ ਵਿਖੇ ਹੜ੍ਹ ਆਇਆ, ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੀ ਆ। ਹੁਣ ਵੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਪਹਿਲ ਦੇ ਆਧਾਰ ਤੇ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਲੰਗਰ ਦੀ ਲੋੜ ਆ, ਉੱਥੇ ਲੰਗਰ ਪ੍ਰੋਵਾਈਡ ਕਰਾਇਆ ਜਾਊਗਾ। ਜਿੱਥੇ ਜਿੱਥੇ ਰਿਹਾਇਸ਼ ਦੀ ਲੋੜ ਹੋਵੇ, ਰਿਹਾਇਸ਼ ਵੀ ਪ੍ਰੋਵਾਈਡ ਪ੍ਰੋਵਾਈਡ ਕਰਾਈ ਜਾਊਗੀ। ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਕੁਝ ਨੰਬਰ ਦੇ ਰਹੇ ਹਾਂ ਮੈਨੇਜਰਾਂ ਦੇ, ਜਿਸ ਕਿਸੇ ਨੂੰ ਵੀ ਲੋੜ ਹੋਵੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਿਹੜੀ ਉਹ ਲੰਗਰ ਅਤੇ ਰਿਹਾਇਸ਼ ਲਈ ਮੰਗ ਕਰ ਸਕਦੇ ਨੇ। ਅਸੀਂ ਉੱਥੇ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।